ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਚੱਕਰ, ਅਭਿਆਸ ਨੰਬਰ 10.1 ਤੇ ਇਸ ਅਭਿਆਸ ਦੇ ਚਾਰ ਸਵਾਲ ਨੇ। ਸੋ ਚਾਰੋਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਫਿਰ ਇੱਕ ਹੈਗੀ ਹੈ 10th English MCB, ਇੱਕ ਹੈਗੀ 10th English literature, ਇੱਕ ਹੈਗੀ ਹੈ 10th grammar, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ ਨੇ ਵਾਲੇ ਸਵਾਲ। ਪਹਿਲਾ ਸਵਾਲ ਹੈ ਕਿ ਇੱਕ ਚੱਕਰ ਦੀਆਂ ਕਿੰਨੀਆਂ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ? ਸੋ ਬੱਚੇ, ਜਵਾਬ ਹੈਗਾ ਇੱਕ ਚੱਕਰ ਦੀਆਂ ਅਨੰਤ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ, ਕਿਉਂਕਿ ਇੱਕ ਚੱਕਰ ਉੱਤੇ ਅਨੰਤ ਬਿੰਦੂ ਹਨ ਤੇ ਉਸ ਹਰ ਇੱਕ ਬਿੰਦੂ ਤੋਂ ਇੱਕ ਇੱਕ ਸਪਰਸ਼ ਰੇਖਾ ਖਿੱਚੀ ਜਾ ਸਕਦੀ ਹੈ। ਸੋ ਅਨੰਤ ਬਿੰਦੂ ਹਨ, ਇਸ ਕਰਕੇ ਸਪਰਸ਼ ਰੇਖਾਵਾਂ ਵੀ ਅਨੰਤ ਹਨ। ਠੀਕ ਹੈ। ਹੁਣ ਇਹ ਬੱਚਿਓ, ਖਾਲੀ ਸਥਾਨਾਂ ਨੂੰ ਭਰੋ। ਪਹਿਲਾ ਹੈਗਾ, ਕਿਸੇ ਚੱਕਰ ਦੀ ਸਪਰਸ਼ ਰੇਖਾ ਉਸ ਨੂੰ ਕਿੰਨੇ ਬਿੰਦੂਆਂ ਤੇ ਕੱਟਦੀ ਹੈ? ਇੱਥੇ ਖਾਲੀ ਸਥਾਨ ਸੀਗਾ, ਸੋ ਜਵਾਬ ਹੈਗਾ ਇੱਕ ਬਿੰਦੂਆਂ ਤੇ। ਇੱਥੇ ਬਿੰਦੂਆਂ ਨਹੀਂ ਹੋਗੇ ਤੇ ਬਿੰਦੂ ਬਣ ਜਾਏਗਾ, ਕਿਉਂਕਿ ਉਹ ਸੈਂਟੈਂਸ ਪੂਰਾ ਕਰਨ ਲੱਗੇ ਇਹਨਾਂ ਨੇ ਬਿੰਦੂਆਂ ਲਿਖਿਆ ਹੈ, ਕਿਉਂਕਿ ਉਹ ਜੇ ਇਕੱਲਾ ਬਿੰਦੂ ਲਿਖਦੇ ਤੇ ਬੱਚੇ ਨੂੰ ਹਿੰਟ ਮਿਲ ਜਾਣੀ ਸੀ ਵੀ ਇੱਕ ਹੀ ਬਿੰਦੂ ਹੋਏਗਾ, ਹਨਾ। ਸੋ ਇਹਦਾ ਜਵਾਬ ਹੈਗਾ ਕਿ ਇੱਕ ਚੱਕਰ ਦੀ ਸਪਰਸ਼ ਰੇਖਾ ਉਸ ਨੂੰ ਇੱਕ ਬਿੰਦੂ ਤੇ ਹੀ ਕੱਟਦੀ ਹੈ। ਇਹ ਯਾਦ ਰੱਖਣਾ ਹੈ ਹਮੇਸ਼ਾ, ਠੀਕ ਹੈ। ਚੱਕਰ ਨੂੰ ਦੋ ਬਿੰਦੂਆਂ ਤੇ ਕੱਟਣ ਵਾਲੀ ਰੇਖਾ ਨੂੰ ਛੇਦਕ ਰੇਖਾ ਕਿਹਾ ਜਾਂਦਾ ਹੈ। ਛੇਦਕ ਰੇਖਾ ਕਹਿੰਦੇ ਹਨ, ਉਹਦਾ ਨਾਮ ਹੈ ਛੇਦਕ ਰੇਖਾ। ਜਿਹੜੀ ਇੱਕ ਬਿੰਦੂ ਤੋਂ ਛੂਹ ਕੇ ਜਾਂਦੀ ਹੈ, ਉਹਨੂੰ ਕਹਿੰਦੇ ਸਪਰਸ਼ ਰੇਖਾ। ਜਿਹੜੀ ਦੋ ਬਿੰਦੂਆਂ ਤੇ ਕੱਟਣ ਵਾਲੀ ਰੇਖਾ ਨੂੰ ਕਿਹਾ ਜਾਂਦਾ ਛੇਦਕ ਰੇਖਾ, ਠੀਕ ਹੈ। ਫਿਰ ਤੀਜਾ ਹੈ, ਇੱਕ ਚੱਕਰ ਦੀਆਂ ਦੋ ਸਮਾਂਤਰ ਆਪਣਾ ਰੇਖਾਵਾਂ ਹੋ ਸਕਦੀਆਂ ਨੇ। ਇੱਥੇ ਖਾਲੀ ਸਥਾਨ ਸੀ, ਕਿੰਨੀਆਂ ਸਮਾਂਤਰ ਰੇਖਾਵਾਂ ਹੋ ਸਕਦੀਆਂ ਹਨ? ਸੋ ਬੱਚਿਓ, ਕਿਸੇ ਵੀ ਚੱਕਰ ਦੀਆਂ ਸਿਰਫ ਤੇ ਸਿਰਫ ਦੋ ਸਮਾਂਤਰ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ, ਠੀਕ ਹੈ। ਫਿਰ ਇਹ ਚੱਕਰ ਅਤੇ ਉਸ ਦੀ ਸਪਰਸ਼ ਰੇਖਾ ਦੇ ਸਾਂਝੇ ਬਿੰਦੂ ਨੂੰ ਕੀ ਕਹਿੰਦੇ ਨੇ? ਸਪਰਸ਼ ਬਿੰਦੂ ਕਹਿੰਦੇ ਹਨ। ਸੋ ਬੱਚਿਓ, ਇਹ ਜਿਹੜੀ ਸ਼ਬਦਾਵਲੀ ਹੈ, ਛੇਦਕ ਰੇਖਾ ਤੇ ਸਪਰਸ਼ ਬਿੰਦੂ ਤੇ ਇਹ ਜਿਹੜੀ ਚੀਜ਼ਾਂ ਨੇ, ਛੇਦਕ ਰੇਖਾ, ਸਪਰਸ਼ ਰੇਖਾ, ਸਪਰਸ਼ ਬਿੰਦੂ, ਇਹ ਸਾਰਿਆਂ ਦੀ ਸਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। ਆਓ ਅਗਲਾ ਸਵਾਲ ਦੇਖੀਏ ਹੁਣ। ਅਗਲਾ ਸਵਾਲ ਹੈ, ਕਹਿੰਦੇ 5 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੇ ਬਿੰਦੂ P ਤੇ ਸਪਰਸ਼ ਰੇਖਾ PQ ਕੇਂਦਰ O ਤੋਂ ਜਾਣ ਵਾਲੀ ਇੱਕ ਰੇਖਾ ਬਿੰਦੂ Q ਤੇ ਇਸ ਤਰ੍ਹਾਂ ਮਿਲਦੀ ਹੈ ਕਿ OQ ਬਰਾਬਰ 12 ਸੈਂਟੀਮੀਟਰ। PQ ਦੀ ਲੰਬਾਈ ਹੈ। ਜਵਾਬ ਤੇ ਬੱਚਿਓ ਹੈਗਾ D, 119 ਦਾ ਵਰਗਮੂਲ। ਪਰ ਇਹ ਜਵਾਬ ਸਾਡੇ ਕੋਲ ਆਇਆ ਕਿੱਦਾਂ, ਇਹ ਮੈਂ ਤੁਹਾਨੂੰ ਕਰਕੇ ਦਿਖਾਨਾ। ਆਓ ਦੇਖੀਏ ਕਿੱਦਾਂ ਕਰਨਾ ਹੈ।
ਸੋ ਬੱਚਿਓ, ਇਹ ਇੱਕ ਤਸਵੀਰ ਕਿਤਾਬ 'ਚੋਂ ਹੀ ਲੈ ਲਈਏ ਜਿਹੜੀ ਕਿ ਸਾਡੇ ਸਵਾਲ ਦੇ ਨਾਲ ਢੁਕਵੀਂ ਬੈਠਦੀ ਹੈ। ਸੋ ਹੱਲ ਇੱਦਾਂ ਕਰਾਂਗੇ, 5 ਸੈਂਟੀਮੀਟਰ ਅਰਧ ਵਿਆਸ ਵਾਲਾ ਇੱਕ ਚੱਕਰ ਖਿੱਚੋ। ਸੋ ਅਸੀਂ ਚੱਕਰ ਖਿੱਚ ਦਿੱਤਾ ਬੱਚਿਓ, ਜਿਹਦਾ ਕਿ ਅਰਧ ਵਿਆਸ OP ਉਹ ਕਿੰਨਾ ਹੈ? 5 ਸੈਂਟੀਮੀਟਰ ਹੈ। ਠੀਕ ਹੈ। ਹੁਣ ਚੱਕਰ ਤੇ ਇੱਕ ਬਿੰਦੂ P ਲਵੋ। ਇਹ ਚੱਕਰ ਤੇ ਉੱਤੇ ਬਿੰਦੂ P ਲੈ ਲਿਆ ਤੇ ਸਪਰਸ਼ ਰੇਖਾ PQ ਖਿੱਚੋ। ਸੋ PQ ਸਪਰਸ਼ ਰੇਖਾ ਜਿਹੜੀ ਹੈ ਬੱਚਿਓ ਖਿੱਚ ਦਿੱਤੀ। ਇੱਕ ਬਿੰਦੂ ਤੋਂ, ਚੱਕਰ ਦੇ ਉੱਤੇ ਇੱਕ ਬਿੰਦੂ ਤੋਂ ਇੱਕੋ ਹੀ ਸਪਰਸ਼ ਰੇਖਾ ਖਿੱਚੀ ਜਾ ਸਕਦੀ ਹੈ। ਸੋ ਅਸੀਂ PQ ਇੱਕ ਸਪਰਸ਼ ਰੇਖਾ ਖਿੱਚ ਦਿੱਤੀ। ਠੀਕ ਹੈ। ਕੇਂਦਰ O ਤੋਂ OQ ਬਰਾਬਰ 12 ਸੈਂਟੀਮੀਟਰ ਲਵੋ। ਸੋ ਕੇਂਦਰ O ਤੋਂ OQ 12 centimetre, ਇੱਥੇ ਪ੍ਰਕਾਰ ਰੱਖੀ, ਸੂਈ ਰੱਖੀ ਤੇ ਉੱਤੇ ਨਾਪ ਕੇ ਫੁੱਟੇ ਤੇ 12 ਸੈਂਟੀਮੀਟਰ ਨਾਪ ਕੇ ਇੱਥੇ ਚਾਪ ਲਗਾਈ ਤੇ PQ OQ ਜਿਹੜਾ ਹੈ 12 ਸੈਂਟੀਮੀਟਰ ਲੈ ਲਿਆ। ਫਿਰ ਅਸੀਂ ਲਿਖਣਾ ਹੈ, ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਜਿਹੜੀ ਹੈ, ਚੱਕਰ ਦੇ ਕਿਸੇ ਵੀ ਬਿੰਦੂ ਤੇ ਸਪਰਸ਼ ਰੇਖਾ, ਉਹਨੇ ਬਿੰਦੂ P ਹੈਗਾ, ਉਹਦੀ ਸਪਰਸ਼ ਰੇਖਾ ਜਿਹੜੀ ਹੈ ਸਪਰਸ਼ ਬਿੰਦੂ ਤੋਂ, ਸਪਰਸ਼ ਬਿੰਦੂ ਕਿਹੜੀ? P ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਭਾਵ ਜਿਹੜੀ ਸਪਰਸ਼ ਰੇਖਾ ਕਿਸੇ ਵੀ ਬਿੰਦੂ ਤੋਂ ਖਿੱਚੀ ਗਈ ਹੈ, ਉਸ ਸਪਰਸ਼ ਬਿੰਦੂ ਤੇ ਜੇ ਅਸੀਂ ਇਹ ਖਿੱਚਿਆ ਜਾਵੇ ਅਰਧ ਵਿਆਸ, ਉਹ ਉਹਦੇ ਤੇ ਲੰਬ ਹੋਏਗਾ। ਇਹਦਾ ਮਤਲਬ ਕੀ ਹੈ ਬੱਚਿਓ? ਇਹ ਜਿਹੜਾ ਵਾਕ ਹੈਗਾ, ਇਹਨੂੰ ਚੰਗੀ ਤਰ੍ਹਾਂ ਕੰਠ ਕਰ ਲਵੋ ਇਸ ਵਾਕ ਨੂੰ। ਕਿਹੜੇ ਵਾਕ ਨੂੰ? ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਹੁਣ ਭਾਵ OPQ ਇੱਕ ਸਮਕੋਣੀ ਤ੍ਰਿਭੁਜ ਹੈ ਜਿਸ ਵਿੱਚ OPQ ਬਰਾਬਰ 90 ਡਿਗਰੀ ਹੈ। ਸੋ ਜਿਹੜਾ ਕੋਣ ਹੈ OPQ, ਇਹ ਜਿਹੜਾ ਕੋਣ ਹੈ ਬੱਚਿਓ, ਇਹ ਕਿਹੜਾ ਹੈਗਾ? ਇਹ 90 ਡਿਗਰੀ ਹੈਗਾ। ਤੇ ਹੁਣ ਪਾਈਥਾਗੋਰਸ ਥਿਓਰਮ ਮੁਤਾਬਕ OQ ਦਾ ਵਰਗ ਜਿਹੜਾ ਕਰਨ ਹੈਗਾ, ਜਿਹੜਾ ਕੋਣ P ਦੇ ਸਨਮੁਖ ਹੈਗਾ, ਕਰਨ OP ਵਰਗ ਬਰਾਬਰ, ਸੌਰੀ, OQ ਵਰਗ ਬਰਾਬਰ OP ਵਰਗ ਜਮਾ PQ ਵਰਗ। ਹੁਣ ਬੱਚਿਓ OP ਸਾਡੇ ਕੋਲ ਕਿੰਨਾ ਹੈਗਾ? OP ਉਹਨੇ ਦਿੱਤਾ ਹੈ 5 ਸੈਂਟੀਮੀਟਰ, ਹੈ ਨਾ? ਸੋ ਅਸੀਂ ਸੌਰੀ, ਇਹ OQ ਵਰਗ ਜਿਹੜਾ ਹੈਗਾ ਇਹ ਕਿਹਦੇ ਬਰਾਬਰ ਹੋ ਜਾਏਗਾ? OP ਵਰਗ ਜਮਾ PQ ਵਰਗ। ਤੇ PQ ਅਸੀਂ ਕੱਢਣਾ ਹੈ, PQ ਹੈ ਨਾ, PQ ਦਾ ਮੁੱਲ ਕੱਢਣਾ ਹੈ। ਸੋ PQ ਵਰਗ ਹੋ ਜਾਏਗਾ OQ ਵਰਗ ਘਟਾ OP ਵਰਗ। ਤੇ OQ ਕਿੰਨਾ ਹੈ? ਅਸੀਂ ਨਾਪਿਆ ਸੀ 12 ਸੈਂਟੀਮੀਟਰ, ਇਹ ਵਾਲਾ ਦੇਖੋ OQ 12। ਸੋ 12 ਵਰਗ ਘਟਾ ਅਰਧ ਵਿਆਸ ਦਿੱਤਾ ਇਹਨੇ 5, ਸੋ 12 ਦਾ ਵਰਗ ਘਟਾ 5 ਦਾ ਵਰਗ, 12 12 144, 5 5 25, ਸੋ 144 ਚੋਂ 25 ਗਿਆ 119। ਜੇ PQ ਵਰਗ 119 ਹੈਗਾ ਤੇ PQ ਹੋ ਜਾਏਗਾ 119 ਦਾ ਵਰਗਮੂਲ। ਇਸ ਤਰ੍ਹਾਂ ਸਾਡਾ ਜਵਾਬ ਉਹ ਵਾਲਾ ਜਿਹੜਾ ਅਸੀਂ ਦੱਸਿਆ ਤੁਹਾਨੂੰ D, ਉਹ ਇਸ ਤਰ੍ਹਾਂ ਆਇਆ ਹੈ। ਇਹ ਤੁਹਾਨੂੰ ਕਰਨਾ ਆਉਣਾ ਚਾਹੀਦਾ, ਠੀਕ ਹੈ। ਆਓ ਆਖਰੀ ਸਵਾਲ ਦੇਖੀਏ ਇਹਦਾ।
ਸਵਾਲ ਹੈਗਾ ਚੌਥਾ, ਇੱਕ ਚੱਕਰ ਖਿੱਚੋ ਅਤੇ ਇੱਕ ਦਿੱਤੀ ਗਈ ਰੇਖਾ ਦੇ ਸਮਾਂਤਰ ਦੋ ਅਜਿਹੀਆਂ ਰੇਖਾਵਾਂ ਕਿ ਉਹਨਾਂ ਵਿੱਚੋਂ, ਮਤਲਬ ਦੋ ਰੇਖਾਵਾਂ ਖਿੱਚੋ ਜਿਹਨਾਂ ਵਿੱਚੋਂ ਇੱਕ ਸਪਰਸ਼ ਰੇਖਾ ਹੋਵੇ ਅਤੇ ਦੂਸਰੀ ਚੱਕਰ ਦੀ ਛੇਦਕ ਰੇਖਾ ਹੋਵੇ। ਆਓ ਬੱਚਿਓ, ਕਿੱਦਾਂ ਕਰੀਏ ਸਵਾਲ ਇਹ ਵਾਲਾ। ਸੋ ਇਹ ਸਵਾਲ ਦਾ ਬੱਚਿਓ ਵੇਰਵਾ ਇਦਾਂ, ਇੱਕ ਕੇਂਦਰ O ਵਾਲਾ ਚੱਕਰ ਖਿੱਚੋ। ਇਹ ਕੇਂਦਰ O ਵਾਲਾ ਇੱਕ ਅਸੀਂ ਚੱਕਰ ਖਿੱਚ ਲਿਆ, ਠੀਕ ਹੈ, ਅਤੇ ਬਾਹਰ ਇੱਕ ਰੇਖਾ AB ਖਿੱਚੋ। ਤੇ ਅਸੀਂ ਇੱਕ ਰੇਖਾ ਇੱਦਾਂ ਖਿੱਚ ਦਿੱਤੀ, ਕੋਈ AB ਖਿੱਚ ਦਿੱਤੀ ਰੇਖਾ, ਠੀਕ ਹੈ ਨਾ। ਉਹਨਾਂ ਨੇ ਕਹਿਣਾ ਇੱਕ ਰੇਖਾ ਜਿਹੜੀ ਹੈਗੀ, ਇੱਕ ਰੇਖਾ ਹੈਗੀ, ਇੱਕ ਚੱਕਰ ਹੈਗਾ, ਤੇ ਉਸ ਰੇਖਾ ਦੇ ਸਮਾਂਤਰ ਇੱਕ ਸਪਰਸ਼ ਰੇਖਾ ਖਿੱਚਣੀ ਹੈ ਤੇ ਇੱਕ ਛੇਦਕ ਰੇਖਾ ਖਿੱਚਣੀ ਹੈ। ਤੇ ਕਿੱਦਾਂ ਇਹਦੀ ਵਿਧੀ ਕੀ ਹੈਗੀ ਹੈ? ਸੋ ਅਸੀਂ ਦੇਖਦੇ ਹਾਂ, ਅਸੀਂ ਜਾਣਦੇ ਹਾਂ ਕਿ ਹੁਣ ਇਹ ਲਿਖਣਾ ਹੈ, ਇਹ ਤੱਥ ਲਿਖਣਾ ਬੜਾ ਜ਼ਰੂਰੀ ਹੈ ਕਿ ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਬਿੰਦੂ ਤੇ ਸਪਰਸ਼ ਰੇਖਾ ਸਪਰਸ਼ ਬਿੰਦੂ ਤੋਂ ਜਾਣ ਵਾਲੇ ਅਰਧ ਵਿਆਸ ਤੇ ਲੰਬ ਹੁੰਦੀ ਹੈ। ਜਿਹੜੀ ਗੱਲ ਅਸੀਂ ਸਵਾਲ ਨੰਬਰ ਤੀਜੇ ਵਿੱਚ ਲਿਖੀ ਸੀ, ਉਹੀ ਸਿਧਾਂਤ ਇੱਥੇ ਵਰਤਿਆ ਜਾਣਾ ਹੈ ਕਿ ਜਿਹੜੀ ਸਪਰਸ਼ ਰੇਖਾ ਹੁੰਦੀ ਹੈ, ਜਿਸ ਬਿੰਦੂ ਤੋਂ ਖਿੱਚੀ ਜਾਂਦੀ ਹੈ, ਉਸ ਬਿੰਦੂ ਤੋਂ ਜਿਹੜਾ ਅਰਧ ਵਿਆਸ ਹੁੰਦਾ ਹੈ, ਉਹ ਅਰਧ ਵਿਆਸ ਉਸ ਸਪਰਸ਼ ਰੇਖਾ ਤੇ ਲੰਬ ਹੁੰਦਾ ਹੈ, ਠੀਕ ਹੈ। ਹੁਣ ਕੇਂਦਰ O ਤੋਂ AB ਤੇ ਲੰਬ OT ਖਿੱਚੋ, ਕਿਉਂਕਿ ਲੰਬ ਹੁੰਦੀ ਹੈ, ਸੋ ਅਸੀਂ ਉਹ ਬਿੰਦੂ ਲੱਭਣਾ ਹੈ ਜਿਹਦੇ ਰਾਹੀਂ ਉਹ ਖਿੱਚੀ ਜਾ ਰਹੀ ਹੈ। ਸੋ ਕੇਂਦਰ O ਤੋਂ OT AB ਦੇ ਉੱਤੇ ਲੰਬ ਖਿੱਚੋ। ਸੋ ਲੰਬ ਖਿੱਚਣਾ ਸਾਨੂੰ ਆਉਂਦਾ ਹੀ ਬੱਚਿਓ, 6ਵੀਂ ਜਮਾਤ ਤੋਂ ਅਸੀਂ ਕਰਦੇ ਆ ਰਹੇ ਹਾਂ। 6ਵੀਂ ਜਮਾਤ ਵਿੱਚ ਸਾਨੂੰ ਸਿਖਾਇਆ ਸੀਗਾ, 7ਵੀਂ ਜਮਾਤ ਵਿੱਚ ਸਿਖਾਇਆ ਸੀਗਾ ਕਿ ਲੰਬ ਕਿਵੇਂ ਖਿੱਚਿਆ ਜਾਂਦਾ ਹੈ। ਸੋ ਅਸੀਂ ਇਹ ਕੰਮ 8ਵੀਂ 'ਚ ਵੀ ਕੀਤਾ, 9ਵੀਂ 'ਚ ਵੀ ਕੀਤਾ। ਸੋ ਹੁਣ ਕੇਂਦਰ O ਤੋਂ AB ਤੇ ਲੰਬ OT ਖਿੱਚੋ ਜੋ ਚੱਕਰ ਨੂੰ P ਤੇ ਕੱਟਦਾ ਹੈ। ਸੋ ਚੱਕਰ P ਤੇ ਕੱਟ ਕੇ ਗਿਆ ਇਹ ਲੰਬ। ਹੁਣ ਬੱਚਿਓ, P ਸਾਨੂੰ ਕੀ ਮਿਲ ਗਿਆ? P ਸਾਨੂੰ ਮਿਲ ਗਿਆ ਸਪਰਸ਼ ਬਿੰਦੂ। ਬਸ ਹੁਣ ਬੜਾ ਸੌਖਾ ਹੋ ਗਿਆ। ਹੁਣ ਬਿੰਦੂ P ਖਿੱਚੀ ਜਾਣ ਵਾਲੀ ਸਪਰਸ਼ ਰੇਖਾ ਦਾ ਸਪਰਸ਼ ਬਿੰਦੂ ਹੈ, ਠੀਕ ਹੈ। ਹੁਣ P ਰਾਹੀਂ AB ਦੇ ਸਮਾਂਤਰ ਸਪਰਸ਼ ਰੇਖਾ CD ਖਿੱਚੋ। ਸੋ ਇਹ ਬਿੰਦੂ ਦੇ ਰਾਹੀਂ ਬੱਚਿਓ AB ਦੇ ਸਮਾਂਤਰ CD ਇੱਕ ਸਮਾਂਤਰ ਰੇਖਾ ਖਿੱਚੀ। ਹੁਣ ਬੱਚਿਓ, ਸਮਾਂਤਰ ਕਿਸੇ ਦਿੱਤੀ ਹੋਈ ਰੇਖਾ ਦੇ ਸਮਾਂਤਰ ਰੇਖਾ ਖਿੱਚਣੀ ਬੜੀ ਸੌਖੀ ਹੈ। ਇਹ ਕੰਮ ਵੀ ਅਸੀਂ 7ਵੀਂ ਜਮਾਤ ਵਿੱਚ, 8ਵੀਂ ਜਮਾਤ ਵਿੱਚ ਕੀਤਾ ਹੈ, ਸਿੱਖਿਆ ਹੈਗਾ, ਠੀਕ ਹੈ। ਸੋ ਅਸੀਂ ਇਹ ਸਪਰਸ਼ ਬਿੰਦੂ ਪਹਿਲੇ P ਲੱਭਣਾ ਸੀਗਾ, ਹਨਾ, ਜਿਹਦੇ ਰਾਹੀਂ ਇਹ ਖਿੱਚਣਾ। ਸੋ ਸਪਰਸ਼ ਬਿੰਦੂ P ਅਸੀਂ ਕਿੱਦਾਂ ਲੱਭਿਆ? ਅਸੀਂ O ਤੋਂ OT AB ਦੇ ਲੰਬ ਖਿੱਚਿਆ ਤੇ ਇਹ ਜਿਹੜਾ P ਤੇ ਉਹਨੇ ਕੱਟਿਆ ਚੱਕਰ ਨੂੰ, ਤੇ ਇਹਦੇ ਇਸ ਬਿੰਦੂ ਰਾਹੀਂ ਅਸੀਂ AB ਦੇ ਸਮਾਂਤਰ CD ਇੱਕ ਰੇਖਾ ਖਿੱਚ ਦਿੱਤੀ। ਸੋ ਸਾਡੀ ਇਹ ਸਪਰਸ਼ ਰੇਖਾ ਆ ਗਈ, ਠੀਕ ਹੈ। ਹੁਣ ਅਸੀਂ ਖਿੱਚਣੀ ਹੈ ਛੇਦਕ ਰੇਖਾ। ਹੁਣ P ਰਾਹੀਂ AB ਦੇ ਸਮਾਂਤਰ ਸਪਰਸ਼ ਰੇਖਾ CD ਖਿੱਚੋ। ਇਸੇ ਤਰ੍ਹਾਂ ਅਰਧ ਵਿਆਸ ਤੇ ਕੋਈ ਬਿੰਦੂ N ਲੈ ਲਓ, ਇਹ N ਲੈ ਲਿਆ, ਕੋਈ ਵੀ ਬਿੰਦੂ ਲੈ ਲਓ।
ਆਪਣਾ ਅਰਧ ਵਿਆਸ ਦੇ ਉੱਤੇ, ਕਿਉਂਕਿ ਛੇਦਕ ਰੇਖਾ ਜਿਹੜੀ ਹੈਗੀ ਹੈ ਉਹ ਅਰਧ ਵਿਆਸ ਤੇ ਕਿਤੇ ਵੀ ਖਿੱਚ ਲਵੋ, ਉਹ ਛੇਦਕ ਰੇਖਾ ਹੀ ਬਣੇਗੀ। ਠੀਕ ਹੈ, ਇੱਥੇ ਲੈ ਲਓ, ਇੱਥੇ ਲੈ ਲਓ, ਕਿਤੇ ਵੀ ਪੂਰੇ ਜਿਹੜਾ ਅਰਧ ਵਿਆਸ ਹੈ ਇਹ ਚੱਕਰ ਨੂੰ ਛੱਡ ਕੇ ਇਹਦੇ ਅੰਦਰ ਅੰਦਰ ਕਿਤੇ ਵੀ ਇੱਕ ਬਿੰਦੂ ਲੈ ਲਓ। ਸੋ ਅਸੀਂ ਐਨ ਬਿੰਦੂ ਲੈ ਲਿਆ ਵਾਲਾ ਐਨ ਬਿੰਦੂ। ਇਸੇ ਤਰ੍ਹਾਂ ਅਰਧ ਵਿਆਸ ਤੇ ਕੋਈ ਬਿੰਦੂ ਐਨ ਲਵੋ ਅਤੇ ਇਸ ਰਾਹੀਂ AB ਦੇ ਸਮਾਂਤਰ ਛੇਦਕ ਰੇਖਾ EF ਖਿੱਚੋ। ਸੋ ਇਹਦੇ ਰਾਹੀਂ, ਇਸ ਬਿੰਦੂ ਰਾਹੀਂ ਅਸੀਂ ਇਹ ਰੇਖਾ ਖਿੱਚ ਦਿੱਤੀ ਜੋ ਕਿ EF ਹੈ। ਸੋ ਬੱਚਿਓ, ਇਹ ਚੱਕਰ ਸੀਗਾ ਸਾਡੇ ਕੋਲ, ਇਹ ਇੱਕ ਰੇਖਾ AB ਦਿੱਤੀ ਹੋਈ ਸੀਗੀ। ਸੋ AB ਦੇ ਸਮਾਂਤਰ ਅਸੀਂ ਖਿੱਚ ਦਿੱਤੀ CD ਸਪਰਸ਼ ਰੇਖਾ ਅਤੇ EF ਛੇਦਕ ਰੇਖਾ, ਜੋ ਕਿ ਚੱਕਰ ਨੂੰ ਦੋ ਬਿੰਦੂਆਂ ਤੇ ਕੱਟਦੀ ਹੈ, ਇੱਕ ਇਹ ਵਾਲਾ ਬਿੰਦੂ ਤੇ ਇੱਕ ਇਹ ਵਾਲਾ ਬਿੰਦੂ ਹੈ, ਛੇਦਕ ਰੇਖਾ ਹੈਗੀ। ਜਿਹੜੀ ਸਪਰਸ਼ ਰੇਖਾ ਹੈ ਉਹ ਸਿਰਫ ਇੱਕ ਬਿੰਦੂ P ਤੋਂ ਚੱਕਰ ਨੂੰ ਛੂਹ ਕੇ ਜਾਂਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਮਤਲਬ ਚਾਰ ਸਵਾਲ ਹੀ ਦਿੱਤੇ ਸੀ ਤੇ ਚਾਰੋਂ ਦੇ ਚਾਰੋਂ ਸਵਾਲ ਅਸੀਂ ਇਸ ਵੀਡੀਓ ਵਿੱਚ ਕੀਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।